ਸਾਡੇ ਕੋਲ ਅੱਜ ਵੀ ਇਸ ਵੇਲੇ ਕਿਸਾਨ ਕਹਿੰਦੇ ਕਿ ਸਾਨੂੰ ਡਾਇਆ ਖਾਦ ਜਿਹੜੀ ਆ ਅੱਜ ਨਾਲੇ ਸ਼ਹਿਰ ਦੇ ਵਿੱਚ ਕੋਈ ਕਹਿੰਦਾ ਜੀ ਸਾਨੂੰ 1800 ਦੀ ਬੋਦੀ ਦੇਂਦੇ ਕੋਈ ਕਹਿੰਦੇ ਜੀ 2000 ਦੀ ਬੋਦੀ ਸਾਦੀ ਨਹੀਂ ਨਹੀਂ ਫਿਰ ਇਸ ਤਰ੍ਹਾਂ ਦੀ ਨਹੀਂ ਗੱਲ ਹੈ लास्ट ਵਾਰਿੰਗ ਜੇ ਆਪ ਦੇਣਾ ਨਹੀਂ ਨਹੀਂ ਮੈਂ ਮੈਂ ਤਾਂ ਹੀ ਆਇਆ ਕਿ ਸ਼ਿਕਾਇਤ ਮੈਂ ਦੂਜੀਆਂ ਦੁਕਾਨਾਂਾਂ ਤੇ ਵੀ ਚੱਲਿਆ ਸਮਝਦੇ ਇੱਕ ਜਿਹੜਾ ਦੇਖੋ ਤੁਹਾਡੇ ਸਾਹਮਣੇ ਕਿਸਾਨ ਕੀ ਕਹਿੰਦੇ ਹਾਂਜੀ ਹਾਂਜੀ ਉਹ ਜਿਹੜਾ ਦੂਜਾ ਮਾਲ ਤੁਹਾਨੂੰ ਦੇ ਦਿਆਂ ਕੰਪਨੀਆਂ ਬਿਲਕੁਲ ਕਿ ਕਿਸਾਨ ਨੂੰ ਨਹੀਂ ਦੇ ਤੁਸੀਂ ਲੋ ਨਾ ਲਓ ਜੇ ਮੈਨੂੰ ਕਿਸੇ ਕਿਸਾਨ ਨੇ ਕਹਿਤਾ ਜੀ ਸਾਨੂੰ ਜਬਰੀ ਉਹਨਾਂ ਦੇ ਦੂਜਾ ਮਾਲ ਦਿੱਤਾ ਸੱਤਾਂ ਵੀ ਕਾਰਵਾਈ ਕਰਦੇ ਠੀਕ ਹੈ ਜਿਹੜਾ ਦੁਕਾਨ ਵਾਲਾ ਦੂਜਾ ਮਾਲ ਦਿੰਦਾ ਜੱਟ ਨੂੰ ਉਸੇ ਲਈ ਉਹ ਖਾਬਦ ਕਾਰਵਾਈ ਕਰਦੇ ਠੀਕ ਹੈ ਨਾ ਤੁਹਾਨੂੰ ਪਤਾ ਹੜਾ ਆ ਕਿਸਾਨ ਸਾਨੂੰ ਸ਼ਿਕਾਇਤਾਂ ਕਰ ਰਿਹਾ ਕਿ ਸਾਨੂੰ ਡਾਇਆ ਖਾਦ ਜਿਹੜੀ ਉਹ ਮਹਿੰਗੀ ਦਿੱਤੀ ਜਾਂਦੀ ਹੈ ਉਹ ਡਾਇਆ ਦੇ ਨਾਲ ਜਿਹੜਾ ਦੂਜਾ ਕੰਪਨੀ ਦਾ ਸਾਮਾਨ ਦਿੱਤਾ ਜਾਂਦਾ ਸਾਡੀ ਦੂਜਾ ਸਾਮਾਨ ਦੀ ਜੇ ਵੇਚਦਾ ਜੇ ਅੱਜ ਤੋਂ ਬਾਅਦ ਪਤਾ ਲੱਗ ਗਿਆ ਕਿ ਤੁਸੀਂ ਕਿਹਨੂੰ ਡਾਇਆ ਦੇ ਪੋਦੀ ਦੇਰ ਤੋਂ ਵੱਧ ਦਿੱਤੀ ਆ ਤੇ ਤੁਹਾਡੇ ਖਿਲਾਫ ਸਰਕਾਰ ਉਹ ਅੱਜ ਮੈਂ ਹੱਥ ਜੋੜਨ ਆਇਆ ਜੋ ਬਾਤ ਮੈਂ ਕਾਨੂੰਨ ਨਾਲ ਹੀ ਲੈ ਕੇ ਆ ਮੈਂ ਐਗਰੀਕਲਚਰ ਅਫਸਰ ਬਾਤ ਹੈ ਤੁਹਾਡੀਆਂ ਦੁਕਾਨਾਂ ਸੀਲ ਕਰਦੀ ਬਸ ਇਹ ਗੱਲ ਦਾ ਖਿਆਲ ਰੱਖਿਓ ਬਹੁਤ ਸਾਰੇ ਕਿਸਾਨਾਂ ਨੇ ਪਿਛਲੇ 2-3 ਦਿਨ ਤੋਂ ਕੰਪਲੀਟ ਕੀਤੀ ਆ ਕਿ ਸਾਨੂੰ ਜਿਹੜਾ ਹਰ ਪੀੜ ਕਿਸਾਨਾਂ ਨੇ ਅੱਜ ਵੀ ਸਾਡੇ ਮੰਤਰੀ ਸਾਹਿਬ ਆਏ ਤੋਂ ਉਦੋਂ ਵੀ ਇੱਕ ਕਿਸਾਨ ਨੇ ਕਿਹਾ ਜੀ ਕਿ ਸਾਨੂੰ ਦਾਇਆ ਖਾਦ ਜਿਹੜੀ ਮਹਿੰਗੀ ਦਿੱਤੀ ਜਾ ਰਹੀ ਹੈ ਤੇ ਦਿੰਦੇ ਦੀ ਜੇ ਦਿੰਦੇ ਆ ਮਹਿੰਗੀ ਦਿੰਦੇ ਆ ਤੇ ਨਾਲ ਸਾਨੂੰ ਪ੍ਰਾਈਵੇਟ ਕੰਪਨੀਆਂ ਦਾ ਮਾਲ ਛਕਾਉਂਦੇ ਆ ਮੈਂ ਕਿਉਂਕਿ ਆਪਣਾ ਸ਼ਹਿਰ ਹੈ ਜੀ ਨਾਲਾ ਮੈਂ ਦੁਕਾਨਦਾਰਾਂ ਨੂੰ ਬੇਨਤੀ ਕਰਨ ਆਇਆ ਸੀਗਾ ਜਿਹੜੇ ਬੰਦੇ ਖਾਦ ਤੇ ਦਵਾਈਆਂ ਵੇਚਦੇ ਆ ਭਾਈ ਜੇ ਤੁਸੀਂ ਅੱਜ ਤੋਂ ਬਾਅਦ ਕਿਸੇ ਨੇ ਵੀ ਦਾਇਆ ਖਾਦ ਮਹਿੰਗੀ ਵੇਚੀ ਜਾਂ ਦਾਇਆ ਖਾਦ ਦੇ ਨਾਲ ਕੋਈ ਪ੍ਰਾਈਵੇਟ ਕੰਪਨੀਆਂ ਦਾ ਸਮਾਨ ੱੱਕੇ ਦਾ ਕਿਸਾਨਾਂ ਨੂੰ ਦਿੱਤਾ ਤੇ ਸਾਦ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਹੋਊਗੀ ਮੈਂ ਆਪਣੇ ਬਲਾਕ ਐਗਰੀਕਲਚਰ ਅਫਸਰ ਸਾਹਿਬ ਨੂੰ ਨਾਲ ਲੈ ਕੇ ਆਇਆ ਤਸੀਲਦਾ ਸਾਹਿਬ ਨੂੰ ਨਾਲ ਲੈ ਕੇ ਆਇਆ ਜਿਹੜਾ ਵੀ ਬੰਦਾ ਸਰ ਇਸ ਟਾਈਮ ਦੇ ਉੱਤੇ ਸਾਨੂੰ ਸਭ ਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਸਾਡਾ ਕਿਸਾਨ ਵਿਚਾਰਾ ਉਹ ਹਰ ਪੀੜ ਤੇ ਬਹੁਤ ਮਜਬੂਰੀ ਉਹਦੀ ਆਪਾਂ ਜਾਂ ਉਹਦਾ ਨਜਾਇਜ਼ ਫਾਇਦਾ ਠਾਵੇ ਇਸ ਕਰਕੇ ਅੱਜ ਮੈਂ ਪਹਿਲੇ ਦਿਨ ਤੇ ਇਹਨਾਂ ਦੇ ਗਾੜੀ ਹੱਥੀ ਜੋੜਿਆ ਤੇ ਦੂਜੀ ਵਾਰ ਹੁਣ ਕਾਨੂੰਨ ਆਪਣੀ ਕਾਰਵਾਈ ਕਰੂਗਾ ਜਦੋਂ ਸਾਨੂੰ ਪਤਾ ਲੱਗਿਆ ਮੈਨੂੰ ਕਿਸੇ ਕਿਸਾਨ ਨੇ ਕਾਲ ਕਰਤੀ ਕਿ ਸਾਨੂੰ ਡਾਇਆ ਜਿਹੜੀ 2000 ਦੀ ਮਿਲਦੀ ਹੈ 1800 ਦੀ ਮਿਲਦੀ ਹੈ ਤੇ ਮੈਂ ਉਸੇ ਲਈ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂ